खाने का तो ऐसा ही है, पानी का पानी गंदा है खाना, और जो कैंटीन से लेते हैं उसमें भी कीड़े निकलते हैं। तो खाना आता है सामने, जैसे कई जेलों में खाना लंगर है लेकिन खाना बनता नहीं है, वहाँ पे लंगर होके भी बनता नहीं है और सामने दूसरी जेलों से आता है, तो वो खाना आते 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 इतना टाइम हो जाता है भी मतलब खाना खाने के लायक रहता नहीं है। ये जा, जानबूझ के भी किया जा रहा है, ठीक है जी। और ये अगर ले लें इसको जाति धर्म पे, ये भी होता है हमारे साथ। अगर मैं आपको एक बताता हूँ, भाई अमृतपाल सिंह जी की, वो जब हुआ था पंजाब वाला, तो हम चार थे, हम चारों थे मंडोली जेल में एक ब्लॉक में। तो इन्होंने हमारी जेल में से हमें अलग अलग डाल दिए, लेकिन हमारा कुछ अंदर में कोई ऐसी कोई हमने कुछ किया भी नहीं, मतलब आराम से रह रहे हैं और इन्होंने हमें अलग अलग कर दिया उस जेल में से।
ਵਾਹਿਗੁਰੂ ਜੀ ਕੀ ਫਤਿਹ। ਆਪਣੇ ਨਾਲ ਬੰਦੀ ਸਿੰਘ ਭਾਈ RAVIPAL SINGH ਜੀ ਨਾਲ ਹਨ ਆਪਣੇ, ਤੇ ਬੀਤੀ ਦਿਨੀ ਜੋ ਕੰਟਰੋਵਰਸੀ ਬਣਾਈ ਜਾ ਰਹੀ ਹੈ, ਜੋ ਹਾਲਾਂਕਿ ਕੰਟਰੋਵਰਸੀ ਨਹੀਂ ਸੀ, ਸਾਨੂੰ ਆਪਾਂ ਪੂਰੀ ਗੱਲ ਖੋਲ੍ਹ ਕੇ ਕਰਦੇ ਹਾਂ। ਵੀਰ ਦੀ ਜ਼ਮਾਨਤ ਪੱਚੀ ਸਤੰਬਰ ਨੂੰ ਕੋਰਟ 'ਚੋਂ ਹੋ ਚੁੱਕੀ ਸੀ, ਲੇਕਿਨ ਐਨ ਆਈ ਏ ਤੇ ਕੇਸ ਹੋਣ ਕਾਰਨ ਭਾਈ ਸਾਹਿਬ ਦੀ ਜ਼ਮਾਨਤ ਹੁੰਦਿਆਂ ਹੁੰਦਿਆਂ, ਜੇਲ੍ਹ ਤੋਂ ਨਿਕਲਦਿਆਂ ਨਿਕਲਦਿਆਂ ਵੀਹ ਦਿਨ ਲੱਗ ਗਏ। ਵੀਹ ਦਿਨ ਬਾਅਦ ਇਹ ਮੇਰੇ ਘਰ ਆਏ, ਅਸੀਂ ਇਹਨਾਂ ਨੂੰ ਲੈ ਕੇ ਆਏ ਤੇ ਆਪਾਂ ਜਿੱਦਾਂ ਸਾਰੇ ਸਿੰਘ ਬਹਿੰਦੇ ਹਾਂ, ਗੱਲ ਚੱਲ ਰਹੀ ਸੀਗੀ ਤੇ ਗੱਲ ਚੱਲੀ ਵੀ ਅਸੀਂ ਗੁਰਦੁਆਰਾ ਰੋਣੀ ਸੋਲਾਂ ਸੈਕਟਰ ਦੇ ਵਿੱਚ ਭਾਈ ਸਾਹਿਬ ਦਾ ਸਨਮਾਨ ਕਰਨਾ ਚਾਹੁੰਦੇ ਹਾਂ। ਅਸੀਂ ਨਹੀਂ ਕਿਹਾ, ਉੱਧਰ ਦੀ ਸੰਗਤ ਨੇ ਇਸ ਗੱਲ ਨੂੰ ਆਖਿਆ ਕਿ ਤੁਸੀਂ ਐ ਸਾਡਾ ਨਿਯੋਤਾ ਸਵੀਕਾਰ ਕਰੋ, ਤੇ ਅਸੀਂ ਇਸ ਗੱਲ ਨੂੰ ਅੱਗੇ ਤੋਰਦੇ ਕਿ ਚਲੋ ਜੀ ਤੁਸੀਂ ਸਨਮਾਨ ਕਰਨਾ ਚਾਹੁੰਦੇ ਹੋ, ਬਹੁਤ ਚੰਗੀ ਗੱਲ ਆ, ਤੇ ਅਸੀਂ ਇਹਦਾ ਸਤਿਕਾਰ ਕਰਦੇ ਹੋਏ ਅਸੀਂ ਹਾਂ ਕਰ ਦਿੱਤੀ ਸੀਗੀ। ਬਾਅਦ 'ਚੋਂ ਉਹ ਪਲਾਨ ਚੇਂਜ ਹੋ ਕੇ ਮਨਜੀਤ ਸਿੰਘ ਜੀ ਕੇ ਜੀ ਦੇ ਘਰ ਵੱਲ ਚਲਾ ਗਿਆ ਕਿ ਵੀ ਉੱਥੇ ਭਾਈ ਸਾਹਿਬ ਭਾਈ ਗੜਗੱਜ ਸਿੰਘ ਜੀ ਆ ਰਹੇ ਨੇ, ਕੁਲਦੀਪ ਸਿੰਘ ਗੜਗੱਜ ਜੀ, ਤੇ ਅਸੀਂ ਉਹਨਾਂ ਤੋਂ ਤੁਹਾਡਾ ਸਨਮਾਨ ਕਰਵਾਉਣਾ ਚਾਹੁੰਦੇ ਹਾਂ। ਇਹ ਵੀ ਬਹੁਤ ਚੰਗੀ ਗੱਲ ਸੀ ਕਿਉਂਕਿ ਉਹ ਕਾਰਜਕਾਰੀ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ, ਤੇ ਅਸੀਂ ਉਹਨਾਂ ਦਾ ਵੀ ਸਤਿਕਾਰ ਕਰਦੇ ਹੋਏ ਅਸੀਂ ਉੱਥੇ ਮਨਜੀਤ ਸਿੰਘ ਜੀ ਕੇ ਜੀ ਦੇ ਆਫਿਸ ਪਹੁੰਚੇ। ਆਫਿਸ ਪਹੁੰਚ ਕੇ ਫਸਟ ਆਫ ਆਲ ਜੋ ਸਾਨੂੰ ਬੜਾ ਦੁੱਖ ਲੱਗਾ ਕਿ ਮਨਜੀਤ ਸਿੰਘ ਜੀ ਕੇ ਜੀ ਤੇ ਭਾਵੇਂ ਹੋਣ ਕੁਲਦੀਪ ਸਿੰਘ ਗੜਗੱਜ ਜੀ ਭਾਈ ਸਾਹਿਬ, ਉਹ ਕਿਸੇ ਨੂੰ ਪਤਾ ਹੀ ਨਹੀਂ ਹੈ ਕਿ ਇਹ ਬੰਦੀ ਸਿੰਘ ਹੈ, ਜੋ ਸਭ ਤੋਂ ਵੱਡੀ ਸਾਨੂੰ ਗੱਲ ਦੀ ਠੇਸ ਪਹੁੰਚੀ। ਈਵਨ ਕਿ ਭਾਈ ਸਾਹਿਬ ਦਾ ਬਿਊਰਾ ਦੇਣ ਦੇ ਬਾਵਜੂਦ ਵੀ ਕਿਸੇ ਨੇ ਸਤਿਕਾਰ ਵਜੋਂ ਗੱਲ ਹੀ ਨਹੀਂ ਕੀਤੀ। ਤੀਸਰੀ ਗੱਲ, ਜਦ ਉਹਨਾਂ ਨੂੰ ਕਿਹਾ ਗਿਆ ਕਿ ਬਈ ਸਰੋਪਾ, ਇੱਕ ਸਨਮਾਨ ਇੱਕ ਬੰਦੀ ਸਿੰਘ ਦਾ, ਜਿਹਨੇ ਗੁਰੂ ਘਰ ਦੇ ਲਈ ਆਪਣਾ ਜੀਵਨ ਲਾਇਆ ਹੋਵੇ, ਅੱਠ ਸਾਲ ਜੇਲ੍ਹ ਕੱਟੀ ਹੋਵੇ, ਉਹ ਅੱਠ ਸਾਲ ਬਾਅਦ ਮੁੜ ਕੇ ਜੇਲ੍ਹੋਂ ਆਇਆ ਹੋਵੇ ਤੇ ਉਹਦਾ ਸਨਮਾਨ ਤੇ ਬਣਦਾ ਹੈ, ਤਾਂ ਜਾ ਕੇ ਉਹਨਾਂ ਨੇ ਸਨਮਾਨ ਕੀਤਾ। ਇਹ ਉਹ ਗੱਲ ਹੈ। ਤੇ ਬਾਅਦ ਚੋਂ ਭਾਈ ਸਾਹਿਬ, ਜਦ ਤੁਸੀਂ ਦੇਖ ਰਹੇ ਹੋਵੋਗੇ, ਤੁਸੀਂ ਕੁਝ ਫੋਟੋਆਂ ਵੀ ਵਾਇਰਲ ਕੀਤੀਆਂ ਸੀਗੀਆਂ ਕਿ ਭਾਈ ਸਾਹਿਬ ਜੀ ਉਹਨਾਂ ਦੇ ਕੰਨ 'ਚ, ਭਾਈ ਕੁਲਦੀਪ ਸਿੰਘ ਗੜਗੱਜ ਜੀ ਦੇ ਕੰਨ 'ਚ ਕਹਿ ਰਹੇ ਹਨ ਕਿ ਅਸੀਂ ਬੰਦੀ ਸਿੰਘਾਂ ਬਾਰੇ ਗੱਲ ਕਰਨਾ ਚਾਹੁੰਦੇ ਹਾਂ। ਤੇ ਇਹ ਅਸੀਂ ਗੱਲ ਉਹਨਾਂ ਨੂੰ ਕਰਨਾ ਚਾਹੁੰਦੇ ਸੀਗੇ ਕਿ ਵੀ ਜੋ ਹਾਲਾਤ ਇਸ ਟਾਈਮ ਦਿੱਲੀ ਦੀਆਂ ਜੇਲ੍ਹਾਂ ਦੇ ਵਿੱਚ ਜੋ ਹਨ, ਉਹ ਕਿਸੇ ਬੱਤਰ ਉਹ ਗੰਦੀ ਹਾਲਾਤ ਤੋਂ ਜ਼ਿਆਦਾ ਉਹਦਾ ਕੋਈ ਬਿਊਰਾ ਨਹੀਂ ਦੇ ਸਕਦਾ। ਇਹ ਨਵੇਂ ਨਵੇਂ ਜੇਲ੍ਹੋਂ ਬਾਹਰ ਆਏ ਜਥੇਦਾਰ ਜਗਤਾਰ ਸਿੰਘ ਹਵਾਰਾ, ਜੋ ਅਕਾਲ ਤਖਤ ਸਾਹਿਬ ਦੇ ਜਥੇਦਾਰ, ਮੌਜੂਦਾ ਜਥੇਦਾਰ ਵੀ ਹਨ, ਉਹ ਉਹਨਾਂ ਦੇ ਨਾਲ ਇਹਨਾਂ ਨੇ ਪੰਜ ਸਾਲ ਜੇਲ੍ਹ ਕੱਟੀ ਹੈ, ਮੰਡੋਲੀ ਜੇਲ੍ਹ। ਤੇ ਉੱਧਰ ਦੇ ਮੰਡੋਲੀ ਜੇਲ੍ਹ ਦੇ ਹਾਲ ਉਹ ਉਹਨਾਂ ਨੂੰ ਦੱਸਣਾ ਚਾਹੁੰਦੇ ਸੀਗੇ ਕਿ ਤੁਸੀਂ ਕਾਰਜਕਾਰੀ ਜਥੇਦਾਰ ਹੋ, ਕੌਮ ਦੇ ਜਥੇਦਾਰ ਹੋ, ਇਹ ਕੌਮ ਦੀ ਗੱਲ ਹੈ। ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਆਉਣ ਵਾਲੀਆਂ ਪਰੇਸ਼ਾਨੀਆਂ ਤੇ ਹੋਰ ਬੰਦੀ ਸਿੰਘਾਂ ਦੀ ਪਰੇਸ਼ਾਨੀਆਂ ਦੀ ਗੱਲ ਹੈ ਤੇ ਸਾਡੀਆਂ ਪਰੇਸ਼ਾਨੀਆਂ ਨੂੰ ਸੁਣਿਆ ਜਾਵੇ। ਪਰ ਉਹ ਗੱਲਾਂ ਨੂੰ ਅਣਗੌਲਿਆਂ ਕਰਦਿਆਂ ਹੋਇਆਂ ਇਹਨਾਂ ਨੂੰ ਕਿਹਾ ਅਸੀਂ ਤੁਹਾਨੂੰ ਅਕਾਲ ਤਖਤ ਮਿਲਾਂਗੇ, ਤੇ ਉੱਥੋਂ ਦੀ ਇਹ ਪਿੱਛੇ ਹੋ ਗਏ। ਇਹਨਾਂ ਦਾ ਮਨ ਦੁਖਿਆ। ਅਸੀਂ ਫੇਰ ਵੀ ਉੱਥੇ ਦੋ ਮਿੰਟ ਅਸੀਂ ਖੜ੍ਹ ਕੇ ਉੱਥੇ ਗੱਲ ਕੀਤੀ ਕਿ ਇੱਕ ਵਾਰੀ ਸਾਨੂੰ ਮਿਲਾਇਆ ਜਾਵੇ, ਭਾਈ ਸਾਹਿਬ ਗੱਲ ਕਰਨਾ ਚਾਹੁੰਦੇ ਨੇ। ਅਸੀਂ ਉੱਥੇ ਅੱਧਾ ਘੰਟਾ ਖੜ੍ਹੇ ਹੋ ਕੇ ਸਾਨੂੰ ਗੱਲ ਨਹੀਂ ਕੀਤੀ ਗਈ, ਸਾਨੂੰ ਨਾ ਕਰਵਾਈ ਗਈ। ਉਹ ਆਪਣੇ ਕਮਰੇ 'ਚ ਭਾਈ ਮਨਜੀਤ ਸਿੰਘ ਜੀ ਕੇ ਨਾਲ ਬੈਠੇ ਸੀਗੇ, ਉਹਨਾਂ ਨੇ ਆਪਣੀ ਜੋ ਵਾਰਤਾਲਾਪ ਉਹਨਾਂ ਨੇ ਕੀਤੀ ਸੋ ਕੀਤੀ। ਉਹ ਤੋਂ ਬਾਅਦ ਉਹ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਤੇ ਸਾਨੂੰ ਇਸ ਗੱਲ ਦਾ ਅਫਸੋਸ ਸੀ, ਜੋ ਇਹਨਾਂ ਨੂੰ ਰੋਸ ਸੀ, ਇਹਨਾਂ ਨੇ ਰੋਸ ਪ੍ਰਗਟ ਕੀਤਾ। ਪ੍ਰੈਸ ਕਾਨਫਰੰਸ ਇੱਥੇ ਜੋ ਅਸੀਂ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹ ਜੋ ਕਰਨਾ ਉਹ ਇਸ ਵਾਸਤੇ ਕਿਉਂਕਿ ਉਸ ਤੋਂ ਬਾਅਦ ਜਦ ਅਸੀਂ ਭਾਈ ਸਾਹਿਬ ਨੇ ਜਦ ਇੰਟਰਵਿਊ ਦਿੱਤਾ ਟੀ ਵੀ ਚੁਰਾਸੀ ਉੱਤੇ, ਤੇ ਉਹਨਾਂ ਦਾ ਨਾ ਇੱਕ ਬਿਆਨ ਆਇਆ। ਇਹ ਬਿਆਨ ਮੈਂ ਤੁਹਾਡੇ ਸਨਮੁਖ ਕਰਨਾ ਚਾਹੁੰਦਾ। ਇਹ 'ਤੇ ਭਾਈ ਸਾਹਿਬ ਜੀ ਲਿਖ ਰਹੇ ਨੇ, ਗਿਆਨੀ ਕੁਲਦੀਪ ਸਿੰਘ ਗੜਗੱਜ ਜੀ, ਕਿ ਬੀਤੇ ਦਿਨੀ ਦਿੱਲੀ ਫੇਰੀ ਦੌਰਾਨ ਇੱਕ ਸਿੱਖ ਨੌਜਵਾਨ ਸਰਦਾਰ RAVIPAL SINGH ਸਿੱਖ ਆਗੂ ਮਨਜੀਤ ਸਿੰਘ ਦੇ ਘਰ ਅਚਾਨਕ ਮਿਲਿਆ, ਜਿਸ ਨੇ ਆਪਣੇ ਉੱਪਰ ਹੋਏ ਕੇਸ ਦੀ ਜਾਣਕਾਰੀ ਦਿੱਤੀ। ਪਹਿਲੀ ਗੱਲ, ਇਸ ਦਾ ਮਤਲਬ ਇਹ ਹੈਗਾ ਕਿ ਤੁਹਾਨੂੰ ਬੰਦੀ ਸਿੰਘਾਂ ਦੇ ਬਾਰੇ ਲਿਸਟ ਦੇ ਬਾਰੇ ਨੌਲੇਜ ਹੀ ਨਹੀਂ ਹੈ। ਜੋ ਤੁਸੀਂ ਰੌਲਾ ਪਾ ਰਹੇ ਹੋ ਭਾਈ ਗੜਗਾ ਸਿੰਘ ਜੀ, ਤੁਹਾਨੂੰ ਉਸ ਦੇ ਬਾਰੇ ਨੌਲੇਜ ਨਹੀਂ ਹੈ। ਔਰ ਦੂਸਰੀ ਗੱਲ, ਤੁਹਾਡਾ ਹੀ ਪ੍ਰੋਗਰਾਮ ਇੱਕੀ ਅਕਤੂਬਰ ਨੂੰ ਤਿਹਾੜ ਜੇਲ੍ਹ ਦੇ ਬਾਹਰ ਤੁਹਾਡਾ ਹੀ ਪ੍ਰੋਗਰਾਮ ਹੁੰਦਾ ਹੈ, ਜਿਸ ਪ੍ਰੋਗਰਾਮ ਦੇ ਵਿੱਚ ਤੁਸੀਂ ਹਰਦੀਪ ਸਿੰਘ ਸ਼ੇਰੇ ਦੀ ਫੋਟੋ ਤੇ ਭਾਈ ਰਮਨਦੀਪ ਸਿੰਘ ਬੱਗੇ ਦੀ ਫੋਟੋ ਲਾਈ ਹੈ।
ਇਹ ਬੰਦੀ ਸਿੰਘ ਨੇ, ਕਿਉਂਕਿ ਇਹਨਾਂ ਦੀਆਂ ਫੋਟੋਆਂ ਵਾਇਰਲ ਹੋ ਗਈਆਂ। ਪਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਇਹ ਅੱਜ ਅਸੀਂ ਰਿਲੀਜ਼ ਕਰ ਦਿੰਨੇ ਆ ਤੁਹਾਡੇ ਵਾਸਤੇ, ਸ਼ਾਇਦ ਤੁਹਾਡੀ ਜਾਣਕਾਰੀ ਵਾਸਤੇ ਜਾਂ ਤੁਹਾਡੀ ਬੰਦੀ ਸਿੰਘਾਂ ਦੀ ਲਿਸਟ 'ਚ ਥੋੜ੍ਹਾ ਜਿਹਾ ਇਜ਼ਾਫਾ ਕਰਨ ਵਾਸਤੇ। ਇਹ ਉਹ ਬੰਦੀ ਸਿੰਘ ਨੇ ਜਿਹੜੇ ਅੱਠ ਸਾਲ ਪਹਿਲਾਂ ਸੱਤ ਕੇਸਾਂ 'ਚ ਸੀ ਔਰ ਸੱਤੋਂ ਦੇ ਸੱਤੋਂ ਇੱਕੋ ਹੀ ਕੇਸ 'ਚ ਨੇ। ਕੋਈ ਵੱਖਰਾ ਕੇਸ ਨਹੀਂ ਹੈਗਾ ਕਿ RAVIPAL SINGH ਭਾਈ ਸਾਹਿਬ ਆ ਰਹੇ। ਤੁਸੀਂ ਸਾਰੇ ਦੇਖ ਰਹੇ ਹੋ, ਆਹ ਭਾਈ ਸਾਹਿਬ ਜੀ ਮੇਰੇ ਨਾਲ ਬੈਠੇ ਨੇ। ਇਹ ਬੱਗਾ ਸ਼ੇਰਾ ਭਾਈ ਆਪਣੇ ਜਿਹੜੇ ਵੀਰ ਨੇ, ਇਹ ਸਾਰੇ ਇੱਕੋ ਹੀ ਕੇਸ 'ਚ ਬੰਦ ਨੇ। ਹੁਣ ਮੈਨੂੰ ਇਹ ਸਮਝ ਨਹੀਂ ਆ ਰਹੀ, ਜਾਂ ਤੇ ਉਹਨਾਂ ਕੋਲੋਂ ਇਹਨਾਂ ਬੰਦੀ ਸਿੰਘਾਂ ਦੀ ਲਿਸਟ ਨਹੀਂ ਹੈ, ਜਾਂ ਤੇ ਭਾਈ ਗੜਗੱਜ ਸਿੰਘ ਜੀ ਕੋਲੋਂ ਬੰਦੀ ਸਿੰਘਾਂ ਦੀ ਜਾਣਕਾਰੀ ਨਹੀਂ ਹੈ, ਜਾਂ ਉਹਨਾਂ ਨੂੰ ਪਤਾ ਹੀ ਨਹੀਂ ਕਿ ਬੰਦੀ ਸਿੰਘ ਦਾ ਮਤਲਬ ਕੀ ਹੁੰਦਾ ਹੈ। ਅਸੀਂ ਹੁਣ ਜਿੱਦਾਂ ਭਾਈ ਸਾਹਿਬ ਜੀ ਆਏ, ਅਸੀਂ ਜਗਤਾਰ ਸਿੰਘ ਜੀ ਹਵਾਰਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਵੀ ਪੁੱਛਿਆ ਕਿ ਭਾਈ ਸਾਹਿਬ ਤੁਸੀਂ ਇੱਕ ਗੱਲ ਦਾ ਜਵਾਬ ਦਿਆ ਜੇ, ਜਿਹੜਾ ਵੀਹ ਸਾਲ ਕੌਮ ਲਈ ਸਜ਼ਾ ਕੱਟੇ ਉਹ ਬੰਦੀ ਸਿੰਘ ਹੈ, ਜਾਂ ਜਿਹਨੇ ਕੌਮ ਲਈ ਤਿਲ ਮਾਤਰ ਵੀ ਸੇਵਾ ਕੀਤੀ ਹੈ ਔਰ ਭਾਵੇਂ ਉਹਨੇ ਛੇ ਮਹੀਨੇ ਦੀ ਜੇਲ੍ਹ ਕੱਟ ਰਿਹਾ ਛੇ ਮਹੀਨੇ ਤੋਂ, ਜਾਂ ਉਹ ਵੀ ਬੰਦੀ ਸਿੰਘ ਹੈ? ਉਹਨਾਂ ਦਾ ਇੱਕ ਸਰਲ ਜਵਾਬ ਸੀ, ਕੌਮ ਦੇ ਲਈ ਜਿਹਨੇ ਤਿਲ ਫੁੱਲ ਵੀ ਭੇਟਾ ਪਾ ਕੇ ਕੌਮ ਦੀ ਸੇਵਾ ਕੀਤੀ ਹੈ ਉਹ ਸਾਰੇ ਬੰਦੀ ਸਿੰਘ ਆ।
अच्छा, आप उनसे बात करें, वो बोलेंगे।
ਜੀ, ਉਹ ਵੀ ਬੋਲेंगे।
आइए आप आप बोलिए।
ਤੁਸੀਂ ਬਾਕੀ ਜਿਹੜੀ ਜਾਣਕਾਰੀ, ਜਿਹੜੀ ਜੋ ਗੱਲ ਹੋਈ ਹੈ ਭਾਈ ਗੜਗੱਜ ਸਿੰਘ ਜੀ ਹੁਣਾਂ ਨਾਲ, ਇਹ ਤੁਹਾਡੇ ਨਾਲ ਸਾਰੀ ਸਾਂਝੀ ਕਰਨਗੇ। ਬਾਕੀ ਆਪਣੇ ਵਿਚਾਰ ਰੱਖਣਗੇ ਵੀ ਇਹਨਾਂ ਦਾ ਕਿੱਦਾਂ ਕੇਸ ਚੱਲ ਰਿਹਾ ਹੈਗਾ। ਆਓ ਜੀ ਭਾਜੀ, ਇੱਧਰ ਆ।
सर, अ, मेरा पहला सवाल है कि आपने अ, अ, जो एन आई ए ने केस आपके ऊपर डाले थे, क्या केस थे और आपको जेल में क्यों डाला गया था? आपने क्या ऐसा कोई अ, काम किया था?
हमारे ऊपर टारगेट किलिंग के केस डाले गए थे दो हज़ार पंद्रह से लेके सोलह सत्रह में हुए हैं जो पंजाब में, तो उन केसों में हमें बंद किया हुआ था।
दो हज़ार पंद्रह में कौन कौन से केस कोई आप,
जैसे जगदीश गगनेजा जी, तो गगनेजा और अ, अमित शर्मा, अ, रविंद्र गोसाई हो गया, और दो डेरा प्रेमी बाप बेटा थे। तो एक पास्टर था लुधियाना में, सुल्तान मसीह शायद कुछ ऐसा ही नाम था, तो एक दुर्गादास गुप्ता, ऐसे केस थे टारगेट किलिंग के।
तो अ, उसमें आप बनते, एन आई ए ने भी केस रजिस्टर किया था?
हाँ जी, एन आई ए ने पहले पंजाब पुलिस पुलिस के पास था ये, और उसके बाद ट्रांसफ़र एन आई ए को हो गया था।
ਤੁਹਾਡੇ ਸਾਬਤ ਹੋਏ ਸੀ ਇਲਜ਼ਾਮ ਤੁਹਾਡੇ ਤੇ?
नहीं जी, कोई साबित नहीं हुआ अभी तक।
आपके नज़र में बंदी सिख की डेफिनेशन क्या है कि बंदी सिख कौन होते हैं?
देखिए, अगर आप बंदी सिंह की डेफिनेशन की बात कर रहे हैं, सिख कम्युनिटी के हिसाब से बंदी सिंह की डेफिनेशन ये है कि जिसने भी गुरु ग्रंथ साहब जी की हुई बेअदबी का बदला लिया हो या जिसने बेअदबी की है उसको बनती सज़ा दी हो और उसको अगर उसको पुलिस पकड़ती है, वो बेशक पकड़े, वो कानून के अंदर है, कानून के बाहर वो भी नहीं है, लेकिन अगर वो पकड़ा जाता है वो बंदी सिंह कहलाया जाता है। पर इसका मतलब ये नहीं है कि बंदी सिंह का टैग लेने के लिए आपको बीस बीस साल के लिए सिखों को जेलों में रखना पड़ेगा। अगर हम आज भी बात करते हैं, भाई जगतार सिंह जी हवारा जो जथेदार अकाल तख्त के हैं, उनके ऊपर एक सौ बीस बी लगी हुई है। इतनी सी ये छोटी धारा है, लेकिन पिछले तीस साल से वो अंदर है। ये है सिख कम्युनिटी के साथ जो नाइंसाफ़ी हो रही है, इसी को वो बंदी सिख बोलते हैं। लेकिन हमारी नज़र में वो हर एक बंदी सिख है जो कौम के लिए सेवा करता है, वो देश के लिए प्रेम के लिए सेवा करता है। अगर गुरु ग्रंथ साहब जी के ऊपर बात आती है तो ये देखना बिल्कुल भी लाजमी नहीं है कि सामने वाला कौन है।
अ, सर, जेलों की हालत क्या है, किस तरीके, कौन कौन सी जेल में आप रहे हैं और किस तरीके के हालात हैं, और जो बंदी सिख वहाँ पर जो वो आपके आपने बताया जिस तरीके से उनकी हालत किस तरीके की है?
मैं मैं सभी जेलों में रहा हूँ तकरीबन, जितनी भी है, तिहाड़ की या मंडोली होगी, तो हालत ओके है, ठीक है, फिट है सभी, चढ़ती कला में है। तो लेकिन खाने का तो ऐसा ही है, पानी का पानी गंदा है खाना, और जो कैंटीन से लेते हैं उसमें भी कीड़े निकलते हैं। तो खाना आता है सामने, जैसे कई जेलों में खाना लंगर है लेकिन खाना बनता नहीं है वहाँ पे, लंगर होके भी बनता नहीं है और सामने दूसरी जेलों से आता है खाना। तो वो खाना आते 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 इतना टाइम हो जाता है भी मतलब खाना खाने के लायक रहता नहीं है।
ਇਹ ਜਾਣਬੁੱਝ ਕੇ ਹੁੰਦਾ ਜੀ ਜੇਲ੍ਹਾਂ ਵਿੱਚ ਜਾਂ ਸਿਰਫ ਕਿਸੇ ਜਾਤੀ ਧਰਮ ਦੇ ਕਰਕੇ ਜਿਹੜਾ ਭੇਦਭਾਵ ਕੀਤਾ ਜਾਂਦਾ?
और ये जानबूझ ये जा, जानबूझ के भी किया जा रहा है, ठीक है जी। और ये अगर ले लें इसको जाति धर्म पे, ये भी होता है हमारे साथ। अगर मैं आपको एक बताता हूँ भाई अमृतपाल सिंह जी की, वो जब हुआ था पंजाब वाला, तो हम चार थे। मैं आपको बताता हूँ, ये देखिए, मैं ये है जगतार सिंह जौल, ठीक है जी, ये धर्मेंद्र सिंह गुगनी, ठीक है, ये मैं हूँ, और ये था भाई अमरिंदर सिंह।
ਜੱਕੀ ਜੋ
हम चारों थे मंडोली जेल में एक ब्लॉक में। तो इन्होंने हमारी जेल में से हमें अलग अलग डाल दिए, लेकिन हमारा कुछ अंदर में कोई ऐसी कोई हमने कुछ किया भी नहीं, मतलब आराम से रह रहे हैं, और इन्होंने हमें अलग अलग कर दिया उस जेल में से, अलग अलग गिनती डाल दी, कहीं किसी को कहीं डाल दिया, किसी को कहीं डाल दिया।
आप दिल्ली के रहने वाले हैं?
नहीं जी, मैं पंजाब का।
RAVIPAL SINGH ਜੀ, ਮਜੀਠੀ ਜੀਕੇ ਦੇ ਦਫ਼ਤਰ ਵਿੱਚ ਹੋਈ ਸੀ ਘਟਨਾ ਦੱਸੋ, ਕਿਉਂਕਿ ਮੇਨ ਅੱਜ ਦੀ ਤੁਹਾਡੀ ਪ੍ਰੈਸ ਕਾਨਫਰੰਸ ਦਾ ਮਕਸਦ ਵੀ ਇਹੀ ਹੋਈ ਹੈ। ਕੀ ਘਟਨਾ ਵਾਪਰੀ, ਜਿਸ ਤਰੀਕੇ ਨਾਲ ਮੇਰੇ ਨਾਲ ਵੀ ਤੁਹਾਡਾ ਇੰਟਰਵਿਊ ਹੋਇਆ, ਉੱਥੇ ਭਾਈ ਗੜਗੱਜ ਦੇ ਪੀਏ ਨੇ ਵੀ ਕਿਹਾ ਹੈਗਾ ਕਿ ਤੁਹਾਡੇ ਨਾਲ ਗਲਤਫਹਿਮੀ ਹੈ, ਉਹਨਾਂ ਨੇ ਵੀ ਇਹੋ ਕਿਹਾ ਕਿ ਬੰਦੀ ਸਿੰਘ ਦੀ ਡੈਫੀਨੇਸ਼ਨ ਸੀ। ਕੀ ਸਾਰਾ ਮਸਲਾ ਸੀ?
ਦੇਖੋ ਜੀ, ਮੈਂ ਉਹਨਾਂ ਨਾਲ ਉਹਨਾਂ ਨੇ ਬੁਲਾਇਆ ਗਿਆ ਤੇ ਚਲੋ ਜੀ ਅਸੀਂ ਗੱਲ ਕਰਨ, ਮੈਂ ਉਹਨਾਂ ਨੂੰ ਇਹੀ ਕ- ਆਹੀ ਜੋ ਗੱਲਾਂ ਅ, ਬੰਦੀ ਸਿੰਘਾਂ ਨੂੰ ਆਉਂਦੀਆਂ ਨੇ, ਅ, ਦਿੱਕ- ਦਿੱਕਤਾਂ ਜੇਲ੍ਹ ਦੀਆਂ, ਵੀ ਤੁਹਾਡੀ ਤੁਸੀਂ ਦੱਸੋਗੇ ਕੌਮ ਨੂੰ ਤਾਂ ਤੁਹਾਡੀ ਵਧੀਆ ਤਰੀਕੇ ਨਾਲ ਸੁਣੀ ਜਾਊਗੀ।
ਠੀਕ ਹੈ ਜੀ, ਜਾਂ ਤੁਹਾਡੇ ਕੋਲੇ ਖੜ੍ਹ ਕੇ ਬੋਲੂਗਾ ਕੋਈ ਤਾਂ ਸੁ- ਜ਼ਿਆਦਾ ਸੁਣੀ ਜਾਂਦੀ ਹੈ। ਹੁਣ ਤੁਹਾਨੂੰ ਆਹ ਤੁਸੀਂ ਕੱਢੀ ਆ, ਮਤਲਬ ਇਹ ਚੀਜ਼ ਆ ਵੀ ਇੱਕ ਸਿੱਖ ਮੈਨੂੰ ਜਾਣਦੇ ਤੱਕ ਨਹੀਂ ਹੈਗੇ। ਹੁਣ ਮੈਂ ਇੱਦਾਂ ਹੀ ਇਹ ਲੈ ਕੇ ਗਿਆ ਵੀ ਉਹਨਾਂ ਕੋਲੇ ਗੜਗੱਜ ਸਾਹਿਬ ਬੋਲਣਗੇ ਇਹ ਆਪਣੇ ਮੂੰਹੋਂ ਵੀ ਹਾਂ ਵੀ ਬੰਦੀ ਸਿੰਘ ਆਏ ਨੇ, ਵੀ ਦੱਸਣਗੇ ਜੇਲ੍ਹ ਦੇ ਹਾਲਾਤਾਂ ਦੇ ਬੰਦੀ ਸਿੰਘਾਂ ਨਾਲ ਕੀ ਹੋ ਰਿਹਾ। ਇਸ
ਮਨਜੀਤ ਮਨਜੀਤ ਸਿੰਘ ਜੀਕੇ ਦੀ ਵੀ ਗੱਲ ਕਰੀਏ, ਉਹਨਾਂ ਨੇ ਵੀ ਇਹੀ ਲਫ਼ਜ਼ ਵਰਤਿਆ, ਭਾਈ ਗੜਗੱਜ ਦੇ ਪੀਏ ਨੇ ਵੀ ਇਹ ਲਫ਼ਜ਼ ਕਿਹਾ ਹੈਗਾ ਕਿ ਉਸ ਵੇਲੇ ਜਿਸ ਸਮੇਂ ਮਨਜੀਤ ਸਿੰਘ ਜੀਕੇ ਦੇ ਦਫ਼ਤਰ ਵਿੱਚ ਤੁਸੀਂ ਪਹੁੰਚੇ ਸੀ ਤਾਂ ਉਹਨਾਂ ਨੂੰ ਜਾਣ ਦੀ ਬਹੁਤ ਜਲਦੀ ਸੀ। ਭਾਈ ਦਲਜੀਤ ਸਿੰਘ ਨੇ ਉਹਨਾਂ ਜ਼ਿਕਰ ਕੀਤਾ, ਤੁਸੀਂ ਉੱਥੇ ਸੀ, ਉਹ ਕਹਿੰਦਾ ਅੱਧਾ ਘੰਟਾ ਉੱਥੇ ਵੇਟ ਕੀਤਾ, ਤਾਂ ਹੁਣ ਇਹਦੇ ਅੰਦਰ ਝੂਠ ਸੱਚ ਦੀ ਗੱਲ ਕਿਵੇਂ ਆਏਗੀ?
ਨਹੀਂ ਜੀ, ਨਹੀਂ ਜੀ, ਅਸੀਂ ਗਏ ਹਾਂ ਅਤੇ ਉੱਧਰੋਂ ਅਸੀਂ ਜਦੋਂ ਗਏ ਹਾਂ, ਉਹਨਾਂ ਨੇ ਚੰਗਾ ਟਾਈਮ ਲਿਆ, ਸਪੀਚ ਦਿੱਤੀ, ਅਸੀਂ ਸਪੀਚ ਸੁਣੀ ਉਹਨਾਂ ਦੀ ਖੜ੍ਹ ਕੇ ਅਤੇ ਉਹਨਾਂ ਨੇ ਅਸੀਂ ਖੜ੍ਹੇ ਰਹੇ ਹਾਂ। ਜਦੋਂ ਉਹਨਾਂ ਨੇ ਸਰੋਪਾ ਭੇਂਟ ਕੀਤਾ, ਉਦੋਂ ਮੈਂ ਉਹਨਾਂ ਨਾਲ ਗੱਲ ਕੀਤੀ ਆ ਅਤੇ ਉਹਨਾਂ ਨੇ ਮੈਨੂੰ ਜਿਹੜੀ ਮੈਂ ਤੁਹਾਨੂੰ ਪ- ਪਹਿਲਾਂ ਮੇਰੀ ਗੱਲ ਹੋ ਚੁੱਕੀ ਹੈ ਤੁਹਾਡੇ ਨਾਲ, ਠੀਕ ਹੈ ਜੀ, ਉਹ ਬੋਲੇ ਆ ਅਤੇ ਫਿਰ ਉਹਨਾਂ ਨੇ ਆਪਣਾ ਮੀਟਿੰਗ ਕੀਤੀ ਅੰਦਰ ਜਾ ਕੇ, ਫਿਰ ਵੀ ਅਸੀਂ ਖੜ੍ਹੇ ਰਹੇ ਹਾਂ।
ਤਾਂ ਤੁਹਾਨੂੰ RAVIPAL SINGH ਕਿਉਂ ਇੰਝ ਲੱਗਦਾ ਹੈਗਾ ਕਿ ਉਹ ਝੂਠ ਬੋਲ ਰਹੇ ਜਾਂ ਕਿਸ ਵਜ੍ਹਾ ਤੋਂ ਤੁਹਾਨੂੰ ਉਹਨਾਂ ਨੇ ਅਟੈਂਡ ਨਹੀਂ ਕੀਤਾ? ਕਿਉਂਕਿ ਉਹਨਾਂ ਨੇ ਮੇਰੇ ਨਾਲ ਗੱਲ ਕਰਨ ਵੇਲੇ ਵੀ ਇਹੋ ਦਾਅਵਾ ਕੀਤਾ ਕਿ ਅਸੀਂ ਜੇ ਭਾਈ ਕਹਿ ਲਈ ਰਾਜੋਆਣਾ ਸਾਹਿਬ ਦਾ ਵੀ ਕੇਸ ਲੜ ਰਹੇ ਹਾਂ, ਭਾਈ ਵਾੜਾ ਦਾ ਨਾਮ ਵੀ ਸਾਡੀ ਲਿਸਟ ਵਿੱਚ ਹੈਗਾ। ਅਗਰ ਉਹ ਇੰਨੇ ਵੱਡੇ ਚਿਹਰਿਆਂ ਦੀ ਡਿਊਟੀ ਨਿਭਾ ਰਹੇ ਨੇ ਤੇ ਤੁਹਾਡੇ ਨਾਲ ਹੀ ਉਹਨਾਂ ਨੂੰ ਕੀ ਪ੍ਰੋਬਲਮ ਸੀ ਕਿ ਤੁਹਾਡੇ ਨਾਲ ਟਾਈਮ ਨਹੀਂ ਦਿੱਤਾ, ਤੁਹਾਡੇ ਨਾਲ ਗੱਲ ਨਹੀਂ ਕੀਤੀ?
ਦੇਖੋ ਜੀ, ਉਹਨਾਂ ਦੇ ਆਪਣੇ ਮਸਲੇ ਹੋ ਸਕਦੇ ਜਾਂ ਟਾਈਮ ਨਹੀਂ ਹੋ ਸਕਦਾ ਬੰਦੀ ਸਿੰਘਾਂ ਦੇ।
रवि जी, आपने जेलों की बात करी है, दिल्ली कमेटी से आपने मुलाकात की है कि जिस तरीके से जेल के अंदर किस तरीके के आपको खाने की, पानी की परेशानी हो रही है?
ਤੁਹਾਨੂੰ ਅ-
क्योंकि दिल्ली कमेटी की बात करें तो पूर्व जो अध्यक्ष हैं दिल्ली कमेटी के मनजिंदर सिंह सिरसा, वो दिल्ली सरकार में मंत्री भी हैं। इसको लेकर भी आपने कोई बातचीत की है दिल्ली कमेटी से?
ਦਿੱਲੀ ਕਮੇਟੀ ਦੇ ਅਧਿਅਕਸ਼ ਸਿਰਸਾ ਕਿੱਥੋਂ ਹੋ
दिल्ली
ਨਹੀਂ,
ਗਿਆ?
ये जेलों की बात हो रही है ना, तो दिल्ली में आए हैं, पीसी कर रहे हैं।
ਦਿੱਲੀ ਕਮੇਟੀ ਦਾ ਅਧਿਅਕਸ਼ ਵੀ ਹੈ
दिल्ली कमेटी के अध्यक्ष या महासचिव से कोई बातचीत हुई है आपकी कि किस तरीके से ये जो जेलों के अंदर जिस तरीके से दिक्कतें हो रही हैं?
नहीं जी, मेरी उनसे तो कोई बात नहीं हुई, मैं आपके थ्रू ही कह रहा हूँ, ये ये दिक्कतें आ रही हैं। अगर कोई हम कंप्लेंट करते हैं तो मतलब वो भी सुनवाई नहीं होती जेलों में।
तो बातचीत करेंगे आप?
इनसे मैं बातचीत करूंगा जी, इस विषय पे जरूर करूंगा।
ਅੱਛਾ, ਜਿਹੜਾ ਉਹ ਜਿੱਥੇ ਤੁਸੀਂ ਉਹ ਜਦੋਂ ਗਏ ਸੀਗੇ ਜੀਕੇ ਸਾਹਿਬ ਦੇ ਦਫ਼ਤਰ, ਉਹਨਾਂ ਨੇ ਤੁਹਾਨੂੰ ਬੁਲਾਇਆ ਸੀਗਾ ਕਿ ਤੁਸੀਂ ਉਹਨਾਂ ਨੂੰ ਅਪਰੋਚ ਕੀਤਾ ਸੀਗਾ? ਕਿੱਦਾਂ?
ਉਹਨਾਂ ਦੇ ਵੱਲੋਂ ਬੁਲਾਇਆ ਗਿਆ ਸੀ।
ਉਹਨਾਂ ਕੋਲ
ਅੱਛਾ, ਉਹਨਾਂ ਕਿੰਨੇ ਕਿੰਨੇ ਬੁਲਾਇਆ ਸੀਗਾ?
ਇਹ ਭਾਜੀ ਮੇਰੇ ਨਾਲ ਨੇ ਦੇ ਨੇ ਭਾਈ ਫਤਿਹ ਸਿੰਘ ਜੀ, ਠੀਕ ਹੈ ਜੀ, ਉਹਨਾਂ ਨੂੰ ਫੋਨ ਆਇਆ ਸੀ ਕਿਸੇ।
ਹਾਂਜੀ, ਨਹੀਂ ਨਹੀਂ, ਮਤਲਬ ਉਹਨਾਂ ਅਹ, ਕਿੰਨੇ ਬੁਲਾਇਆ ਸੀ? ਜੀਕੇ ਸਾਹਿਬ ਨੇ ਬੁਲਾਇਆ ਸੀ? ਕਿੰਨੇ ਬੁਲਾਇਆ ਕਿ
ਉਹਨਾਂ ਦੇ EMPLOYEE
ਕੀ ਨਾਮ ਸੀ?
Gurdeep Singh ji ਨੇ ਬੁਲਾਇਆ ਸੀ ਜੀਕੇ
ਹੈਂ,
ਉਹਨਾਂ ਦੇ EMPLOYEE ਦਾ ਹੀ ਫੋਨ ਆਇਆ ਸੀਗਾ, ਜਿਹੜੇ ਉਹਨਾਂ ਨਾਲ ਮੈਂਬਰ ਹੈ।
ਸਾਹਿਬ? ਨਹੀਂ, ਜੀਕੇ ਸਾਹਿਬ ਦੇ ਕਿ ਗੜਗੱਜ ਜੀ ਦੇ, ਕਿਹਨਾਂ ਦੇ?
ਜੀ ਕੇ ਸਾਹਿਬ ਜੀ ਦੇ, ਹਾਂ।
ਅੱਛਾ, ਠੀਕ ਹੈ। ਅੱਛਾ ਦਲਜੀਤ ਜੀ, ਤੁਹਾਨੂੰ ਇੱਕ ਸਵਾਲ ਹੈ। ਤੁਸੀਂ ਉਹਨੇ ਇੱਕ ਬੰਦੀ ਸਿੰਘਾਂ ਦੀ ਇੱਕ ਲਿਸਟ ਜੋ ਦਿੱਤੀ ਸੀਗੀ, ਤਕਰੀਬਨ ਜੋ ਬੰਦੀ ਸਿੰਘਾਂ ਦਾ ਪੋਸਟਰ ਸ਼੍ਰੋਮਣੀ ਕਮੇਟੀ ਨੇ, ਪਿਛਲੇ ਸਾਲ ਦੇ ਦੌਰਾਨ ਪੂਰੀ ਜੋ ਕੈਂਪੇਨ ਚਲਾਈ ਸੀਗੀ, ਉਹਨਾਂ ਨੇ ਉਹ ਨੌ ਬੰਦੀ ਸਿੰਘਾਂ ਦਾ ਪੋਸਟਰ ਆਲ ਓਵਰ ਵਰਲਡ ਦੇ ਵਿੱਚ ਲਵਾਏ ਹੈਗੇ।
ਹੂੰ
ਉਹਨਾਂ ਪੋਸਟਰਾਂ ਦੇ ਵਿੱਚ ਵੀ ਭਾਈ ਸਾਹਿਬ ਦਾ ਨਾਂ ਕਿਤੇ ਨਹੀਂ ਸੀਗਾ, ਉਹਨਾਂ ਦੀ ਤਸਵੀਰ ਨਹੀਂ ਸੀਗੀ।
ਹੂੰ
ਉਸ ਤੋਂ ਇਲਾਵਾ ਜੇ ਤੁਹਾਨੂੰ ਦੱਸ ਦਈਏ, ਤੁਸੀਂ ਦੋ ਸਾਲ ਪਹਿਲੇ, ਤਿੰਨ ਸਾਲ ਪਹਿਲੇ ਬੰਗਲਾ ਸਾਹਿਬ ਦੇ ਵਿੱਚ ਪ੍ਰੋਟੈਸਟ ਕੀਤਾ ਸੀਗਾ, ਬੜਾ ਇੱਕ ਮਹੀਨਾ ਪ੍ਰੋਟੈਸਟ ਕੀਤਾ ਸੀਗਾ। ਉਹਦੇ ਵਿੱਚ ਵੀ ਤੁਸੀਂ ਨੌ ਬੰਦਿਆਂ ਦੀ ਜਿਹੜੀ ਸ਼੍ਰੋਮਣੀ ਕਮੇਟੀ ਵੱਲੋਂ ਜਾਂ ਜਿਹੜੀ ਇੱਕ ਇੱਕ ਪਪੂਲਰ ਲਿਸਟ ਚੱਲਦੀ ਰਹੀ ਹੈ, ਤੁਸੀਂ ਵੀ ਉਹਨਾਂ ਨੌ ਬੰਦਿਆਂ ਦੇ ਦੇ ਵਿੱਚ ਹੀ ਪ੍ਰੋਟੈਸਟ ਕੀਤਾ ਸੀਗਾ।
ਹੂੰ
ਭਾਈ RAVIPAL SINGH ਜੀ ਦੀ ਫੋਟੋ ਤਾਂ ਉਦੋਂ ਤੁਸੀਂ ਵੀ ਨਹੀਂ ਸੀ ਲਾਈ, ਤੇ ਇਸ ਬਾਰੇ ਕੀ ਕਹਿਣਾ ਚਾਹੋਗੇ?
ਹੂੰ ਮੈਂ ਤੁਹਾਨੂੰ ਉਸ ਬਾਰੇ ਗੱਲ ਦੱਸ ਦਿੰਦਾ, ਕਿਉਂਕਿ ਉਸ ਟਾਈਮ ਵੀ ਅਸੀਂ ਭਾਈ ਸਾਹਿਬ ਹੋਣਾ ਦਾ ਹੀ ਕੇਸ ਦੇਖ ਰਹੇ ਸੀਗੇ। ਇਹਨਾਂ ਦੇ ਕੇਸ ਦੀ ਸਜ਼ਾ ਪੂਰੀ ਨਹੀਂ ਹੋਈ ਸੀ ਉਸ ਟਾਈਮ। ਇਹਨਾਂ ਦੇ ਜਿਹੜੇ ਕੇਸ ਲੱਗੇ ਹੋਏ ਨੇ, ਉਹਨਾਂ ਦੀ ਸਜ਼ਾ ਜਿਹੜੀ ਬਣਦੀ ਹੈ ਉਹ ਸੱਤ ਸਾਲ ਬਣਦੀ ਹੈ, ਤੇ ਇਸ ਟਾਈਮ ਇਹ ਸਜ਼ਾ ਜਿਹੜੀ ਕੱਟ ਕੇ ਆਏ ਨੇ ਉਹ ਸੱਤ ਸਾਲ ਦਸ ਮਹੀਨੇ ਕੱਟ ਕੇ ਆਏ ਨੇ। ਤੇ ਸਾਨੂੰ ਜਦ ਜਾਣਕਾਰੀ ਮਿਲੀ ਸੀਗੀ, ਸਾਨੂੰ ਅੱਠ ਮਹੀਨੇ ਪਹਿਲੇ ਮੈਨੂੰ ਜਾਣਕਾਰੀ ਮਿਲੀ ਸੀ ਵੀ ਇਹਨਾਂ ਦੀ ਸਜ਼ਾ ਪੂਰੀਆਂ ਹੋ ਚੁੱਕੀਆਂ ਨੇ, ਇਹਨਾਂ ਨੂੰ ਬਾਹਰ ਕਢਾਉਣਾ ਜ਼ਰੂਰੀ ਹੈ। ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ ਡਿਊਟੀ ਲਾਈ ਗਈ ਸੀ ਮੇਰੀ, ਤੇ ਮੈਂ ਉਹ ਡਿਊਟੀ ਨਿਭਾਉਂਦਿਆਂ ਹੋਇਆ ਇਹਨਾਂ ਨੂੰ ਅਸੀਂ ਬਾਹਰ ਕਢਾਉਣ ਦੀ ਕੋਸ਼ਿਸ਼ ਕੀਤੀ ਹੈ। ਹੁਣ ਅਸੀਂ ਇਸ ਗੱਲ ਦਾ ਮੈਂ ਧੰਨਵਾਦ ਕਰਾਂਗਾ ਦਿੱਲੀ ਕਮੇਟੀ ਦਾ, ਭਾਈ ਤੁਸੀਂ ਭਾਵੇਂ ਜਗਦੀਪ ਸਿੰਘ ਕਾਲੋ ਸਾਹਿਬ ਦਾ ਕਹਿ ਲਓ, ਭਾਵੇਂ ਹਰਮੀਤ ਸਿੰਘ ਕਾਲਕਾ ਸਾਹਿਬ ਦਾ ਕਹਿ ਲਓ। ਮੇਨ ਸਾਡੀ ਗੱਲ ਜਿਹੜੀ ਸੀਗੀ ਉਹ ਭਾਈ ਜਗਦੀਪ ਸਿੰਘ ਕਾਲੋ ਸਾਹਿਬ ਨਾਲ ਹੋਈ ਸੀ, ਜਿਹੜੇ ਜਨਰਲ ਸਕੱਤਰ ਦਿੱਲੀ ਕਮੇਟੀ ਦੇ ਹੈਗੇ ਨੇ। ਉਹਨਾਂ ਨੂੰ ਅਸੀਂ ਅਪਰੋਚ ਕੀਤੀ ਸੀਗੀ ਵੀ ਬੰਦੀ ਸਿੰਘ ਜਿਹੜੇ ਨੇ ਉਹਨਾਂ ਦੇ ਕੇਸ ਲੜੇ ਜਾਣ, ਜਿਹੜੇ ਵੀ ਆਹ ਬੰਦੀ ਸਿੰਘ ਨੇ ਉਹਨਾਂ ਦੇ ਕੇਸ ਲੜੇ ਜਾਣ। ਤੇ ਦਿੱਲੀ ਕਮੇਟੀ ਨੇ ਸਾਨੂੰ ਪੂਰਾ ਭਰੋਸਾ ਦਿੱਤਾ ਸੀ ਅਸੀਂ ਕੇਸ ਲੜਾਂਗੇ, ਤੇ ਉਹਨਾਂ ਨੇ ਲੜੇ ਵੀ, ਤੇ ਅੱਜ ਭਾਈ ਸਾਹਿਬ ਬਾਹਰ ਨੇ। ਤੇ ਹੁਣ
ਅੱਛਾ, ਇਹ ਜੋ ਬਾਹਰ ਆਏ ਆ, ਇਹਨਾਂ ਦਾ ਮਤਲਬ ਡਿਸੀਜਨ ਹੋ ਗਿਆ ਕਿ ਕਿ ਮਤਲਬ ਕਿ ਭਈ ਹੁਣ ਰਿਹਾ, ਪੱਕੀ ਰਿਹਾਈ ਹੈ ਇਹਨਾਂ ਦੀ?
ਦੇਖੋ, ਜੇ ਇਹਨਾਂ ਨੂੰ ਤੁਸੀਂ ਕਹਿੰਦੇ ਹੋ ਨਾ ਕਿ ਅਗਰ ਪਹਿਲੀ ਗੱਲ ਤਾਂ ਸਜ਼ਾ ਹੋਈ ਨਹੀਂ, ਕਿਉਂਕਿ ਹਾਲੇ ਤੱਕ ਡਿਸੀਜਨ ਹੀ ਨਹੀਂ ਹੋਇਆ ਕੋਰਟ ਤੋਂ।
ਠੀਕ ਹੈ, ਠੀਕ
ਜੇ ਕੋਰਟ ਤੋਂ ਡਿਸੀਜਨ ਹੋ ਵੀ ਜਾਂਦਾ ਹੈ, ਜਿਹੜੀ ਆਈਪੀਸੀ ਸੈਕਸ਼ਨ ਧਾਰਾ ਲੱਗੀਆਂ ਹੋਈਆਂ ਨੇ ਉਹਦੀ ਸਜ਼ਾ ਹੀ ਸੱਤ ਸਾਲ ਹੈ, ਤੇ ਸੱਤ ਸਾਲ ਅੱਠ ਮਹੀਨੇ ਕੱਟ ਚੁੱਕੇ ਨੇ,
ਠੀਕ ਹੈ, ਯਾਨੀ ਇਹ ਰਿਹਾ ਹੋ ਕੇ ਆਏ, ਕੋਈ ਪੈਰੋਲ ਵਗੈਰਾ ਤੇ ਨਹੀਂ ਆਏ।
ਯਾਨੀ ਕਿ ਇਹ ਅੰਡਰ, ਹਾਂ ਇਹ ਪਰੋਲ ਤੇ ਨਹੀਂ ਹੈਗੇ, ਅੰਡਰਗੋਨ ਹੋ ਚੁੱਕੇ ਨੇ ਉਹ।
ਹੂੰ, ਠੀਕ ਹੈ। ਇਹ ਕੇਸ ਕਿੰਨੇ ਲੜਿਆ ਸੀਗਾ ਫਿਰ?
ਜੇ ਉਹ ਕੱਲ ਇਹ ਭਾਈ ਮਨਿੰਦਰ ਸਿੰਘ ਜੀ ਉਹਨਾਂ ਨੇ ਕੇਸ ਲੜਿਆ, ਤੇ ਮੈਮ ਏਕਤਾ ਸੀਗੀ ਉਹਨਾਂ ਦੇ ਨਾਲ ਜੂਨੀਅਰ ਉਹਨਾਂ ਦੀ, ਤੇ ਉਹਨਾਂ ਨੇ ਕੇਸ ਲੜਿਆ, ਤੇ ਦਿੱਲੀ ਕਮੇਟੀ ਦੇ ਅਪਰੋਚ ਨਾਲ ਕੇਸ ਚੱਲਿਆ ਆਪਣਾ, ਇਨਵੋਲਵਮੈਂਟ ਸੀਗੀ ਦਿੱਲੀ ਕਮੇਟੀ ਦੀ ਸਾਰੀ।
ਅੱਛਾ, ਯਾਨੀ ਦਿੱਲੀ ਕਮੇਟੀ ਦੀ ਸਪੋਰਟ ਰਹੀ ਕੇਸ। ਠੀਕ ਹੈ, ਠੀਕ। ਪਰ ਜਿਹੜਾ ਸਵਾਲ ਤੁਸੀਂ ਅੱਜ ਉਹਨਾਂ ਨੂੰ ਪੁੱਛ ਰਹੇ ਹੋ, ਸਵਾਲ ਤਾਂ ਤੁਹਾਡਾ ਉਹੀ ਹੈ ਕਿ ਸਵਾਲ ਤਾਂ ਤੁਹਾਡੇ ਤੇ ਵੀ ਢੁਕਦਾ ਨਾ, ਤੇ ਤਿੰਨ ਸਾਲ ਪਹਿਲੇ ਤਾਂ ਤੁਹਾਡੇ ਕੋਲ ਵੀ ਇਹ ਲਿਸਟ ਨਹੀਂ ਸੀਗੀ,
ਮੈਂ ਵੀ ਤੁਹਾਨੂੰ ਇਹ ਦੱਸ ਰਿਹਾ ਨਾ, ਮੈਂ ਨਹੀਂ ਲਿਸਟ ਮੇਰੇ ਕੋਲ ਸਾਰੀ ਸੀਗੀ, ਪਰ ਉਸ ਟਾਈਮ ਨਹੀਂ ਅਸੀਂ ਪ੍ਰੋਟੈਸਟ ਨਹੀਂ ਲਾਈ ਸੀਗੀ ਇਸ ਵਾਸਤੇ ਕਿਉਂਕਿ ਕਿਉਂਕਿ ਅਸੀਂ ਪ੍ਰੋਟੈਸਟ ਇਸ ਲਈ ਨਹੀਂ ਕੀਤਾ ਇਸ ਗੱਲ ਨੂੰ ਲੈ ਕੇ, ਕਿਉਂਕਿ ਇਹਨਾਂ ਦੀਆਂ ਜਿਹੜੀਆਂ ਸਜ਼ਾਵਾਂ ਸੀ ਪਹਿਲੇ ਤੱਕ ਪੂਰੀਆਂ ਤੇ ਹੁਣ ਜਿਹੜੇ ਦੇਖੋ ਤੁਸੀਂ ਬੰਦੀ ਸਿੰਘ ਤੁਸੀਂ ਕਿਸ ਪ੍ਰਕਾਰ ਕਹਿ ਸਕਦੇ ਹੋ, ਜਿਹੜੀ ਉਹਨੂੰ ਧਾਰਾ ਲੱਗੀ ਹੈ, ਜਿਹੜੇ ਉੱਤੇ ਐਕਸ਼ਨ ਦੇ ਉੱਤੇ ਆਈਪੀਸੀ ਧਾਰਾ ਲੱਗੀ ਹੋਈ ਹੈ, ਉਸ ਧਾਰਾ ਦੇ ਹਿਸਾਬ ਨਾਲ ਤੁਸੀਂ ਉਹਦੀ ਗੱਲ ਕਰੋਗੇ ਨਾ।
ਤੇ ਪਰ ਤੁਸੀਂ ਲਾਈ ਨਹੀਂ, ਪ੍ਰੋਟੈਸਟ ਨਹੀਂ ਕੀਤਾ ਤੁਸੀਂ ਇਸ ਲਿਸਟ ਨਾਲ, ਤੁਸੀਂ ਪ੍ਰੋਟੈਸਟ ਨਹੀਂ ਕੀਤਾ। ਮੈਂ ਇੱਕ ਮਹੀਨਾ ਭਰ ਕਵਰ ਕੀਤਾ ਤੁਹਾਡਾ।
ਇਹਨਾਂ ਦੀ ਧਾਰਾ ਜਿਹੜੀ ਲੱਗੀ ਸੀਗੀ, ਇਹਨਾਂ ਦੇ ਸੈਕਸ਼ਨ ਪੂਰੇ ਹੋਏ ਸੀ, ਇਹਨਾਂ ਨੂੰ ਬਾਹਰ ਕਢਾ ਲਏ। ਹੁਣ ਇਸੇ ਪ੍ਰਕਾਰ ਹੀ ਇਸ ਲਈ ਕਹਿ ਰਿਹਾ, ਹੁਣ ਦਿੱਲੀ ਕਮੇਟੀ ਨੇ ਸਾਡੇ ਨਾਲ ਵਾਅਦਾ ਕੀਤਾ ਕਿ ਭਾਈ ਅਮਨਿੰਦਰ ਸਿੰਘ ਤੇ ਭਾਈ ਮਨਪ੍ਰੀਤ ਸਿੰਘ ਤੇ ਭਾਈ ਆਪਣਾ ਧਰਮਿੰਦਰ ਸਿੰਘ ਗੁਗਨੀ, ਇਹ ਤਿੰਨ ਸਿੰਘਾਂ ਦੇ ਕੇਸ ਵੀ ਦਿੱਲੀ ਕਮੇਟੀ ਲੜੇਗੀ, ਕਿਉਂਕਿ ਇਹਨਾਂ ਨੇ ਕਿਹਾ ਕਿ ਵੀ ਇਹਨਾਂ ਦੀ ਸਜ਼ਾਵਾਂ ਵੀ ਪੂਰੀਆਂ, ਜਿਹੜੀ ਧਾਰਾ ਸੇਮ ਧਾਰਾ ਜੋ ਭਾਈ ਸਾਹਿਬ ਰਵੀਪਾਲ ਦੇ ਉੱਤੇ ਸੀਗੀ, ਉਹੀ ਸੇਮ ਧਾਰਾ ਮਨਪ੍ਰੀਤ ਸਿੰਘ ਮਨੀ ਉੱਤੇ ਲੱਗੀ ਹੋਈ ਹੈ, ਸੇਮ ਧਾਰਾ ਅਮਰਿੰਦਰ ਸਿੰਘ, ਯਾਨੀ ਕਿ ਇਹ ਦੋ ਸਿੰਘ ਬਾਹਰ ਆ ਸਕਦੇ ਹੈ ਜੇ ਸਹੀ ਤਰੀਕੇ ਨਾਲ ਪੈਰਵੀ ਕੀਤੀ ਜਾਵੇ।
ਪਰ ਜਿਸ ਹਿਸਾਬ ਨਾਲ ਤੁਸੀਂ ਡੈਫੀਨੇਸ਼ਨ ਦਿੱਤੀ ਹੈ, ਫਿਰ ਲਿਸਟ ਤਾਂ ਹੈ ਪੂਰੀ ਹੈ, ਫਿਰ ਤੇ ਅੰਮ੍ਰਿਤਪਾਲ ਸਿੰਘ ਦੀ ਹੋ ਗਈ ਜਾਂ ਉਹ ਸਾਰੇ ਵੀ ਇਸ ਲਿਸਟ ਦੇ ਵਿੱਚ ਆ ਸਕਦੇ, ਕਿ ਫਿਰ ਉਹਨਾਂ ਦੇ ਕੇਸ ਵੀ ਦਿੱਲੀ ਕਮੇਟੀ ਲੜੇਗੀ?
ਇਹ ਤੋਂ ਵਧੀਆ ਹੈ, ਬਹੁਤ ਵੱਡੀ ਹੈ, ਸਭ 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 ਹੈਗੇ ਜੀ, ਸਭ ਸਭ ਹੈਗੇ ਜੀ, ਸਭ ਹੈਗੇ। ਇਹ ਤੇ ਦਿੱਲੀ ਕਮੇਟੀ ਦੇ ਉਹਨਾਂ ਦੀ ਅਪਰੋਚ ਹੈ, ਇਹ ਤੇ ਉਹਨਾਂ ਵੱਲੋਂ ਅਪਰੋਚ ਕੀਤੀ। ਜਿਹੜੇ ਦੇਖੋ, ਜਿਹੜੀ ਡਿਊਟੀ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਵੱਲੋਂ ਮੇਰੇ ਤੇ ਲਾਈ ਗਈ ਹੈ, ਮੈਂ ਉਸ ਡਿਊਟੀ ਤੇ ਪਰਫਾਰਮ ਕਰ ਰਿਹਾ। ਜੇ ਮੈਨੂੰ ਕੋਈ, ਪਹਿਲੀ ਗੱਲ ਤੇ ਇਹਨਾਂ ਦੇ ਸਾਰਿਆਂ ਦੇ ਕੇਸ ਦਿੱਲੀ ਨੇ।
ਤੇ ਫਿਰ ਤੁਸੀਂ ਮੰਨਦੇ ਹੋ ਕਿ ਅੰਮ੍ਰਿਤਪਾਲ ਸਿੰਘ ਹਰੀ ਵੀ ਬੰਦੀ ਸਿੰਘ ਦੇ ਵੀ ਉਹ ਡੈਫੀਨੇਸ਼ਨ ਚ ਆਉਂਦੇ ਆ?
ਮੰਨਦੇ ਆ ਜੀ ਕਿ ਜੇ ਉਹ ਕੌਮ ਲਈ ਗਏ ਨੇ ਤਾਂ ਬੰਦੀ ਸਿੰਘ ਨੇ, ਗੱਲ ਤਾਂ ਉੱਥੇ ਹੀ ਹੈ ਸਾਰੇ। ਜਿਹੜੇ ਜਿਹਨੇ ਕੌਮ ਲਈ ਤਿਲ ਫੁੱਲ ਭੇਟਾ ਵੀ ਪਾਈ ਹੈ ਆਪਣੀ ਜੀਵਨ ਦੀ, ਉਹ ਬੰਦੀ ਸਿੰਘ ਨੇ।
ਰਣਜੀਤ ਸਿੰਘ ਜੀ, ਬੰਦੀ ਸਿੰਘਾਂ ਦੀ ਗਿਣਤੀ ਦੀ ਗੱਲ ਕਰ ਲਈਏ, ਗੱਲ ਹੁਣੇ ਭਾਈ ਗੁਰਪ੍ਰੀਤ ਸਿੰਘ ਹੋਰਾਂ ਦੀ ਬਿਲਕੁਲ ਅਣਗਿਣਤ ਹੈ।
ਅਣਗਿਣਤ ਹੈ ਜੀ।
ਇਸ ਗੱਲ ਦਾ ਫੈਸਲਾ ਕੌਣ ਕਰੇਗਾ? ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਮੌਜੂਦਾ ਕਾਰਜਕਾਰੀ ਜਥੇਦਾਰ ਕਹਿ ਲਈਏ, ਅਗਰ ਉਹ ਇਹਨਾਂ ਨੂੰ ਬੰਦੀ ਸਿੰਘ ਨਹੀਂ ਮੰਨ ਰਹੇ, ਆਪਣੀ ਪੋਸਟ ਦੇ ਅੰਦਰ ਲਿਖ ਰਹੇ ਨੇ ਕਿ ਇੱਕ ਸਿੱਖ ਨੌਜਵਾਨ ਮਿਲਿਆ, ਤੇ ਕੀ ਤੁਹਾਨੂੰ ਲੱਗਦਾ ਹੈ ਕਿ ਮੌਜੂਦਾ ਜਥੇਦਾਰ ਭਾਈ ਗੜਗੱਜ, ਮੈਂ ਨਾਮ ਲੈ ਕੇ ਕਹਿ ਰਿਹਾ, ਤੇ ਸ਼੍ਰੋਮਣੀ ਕਮੇਟੀ ਇਮਾਨਦਾਰੀ ਨਾਲ ਬੰਦੀ ਸਿੰਘਾਂ ਦਾ ਕੇਸ ਲੜ ਰਹੀ ਹੈ, ਉਹਨਾਂ ਦੀ ਪੈਰਵੀ ਕਰ ਰਹੀ ਹੈ?
ਦੇਖੋ ਜੀ, ਇਹ ਤੇ ਅਸੀਂ ਨਹੀਂ ਕਹਿ ਸਕਦੇ ਵੀ ਉਹਨਾਂ ਦੀ ਲਿਸਟ ਵਿੱਚ ਬੰਦੀ ਸਿੰਘ ਪ੍ਰਾਇੋਰਟੀ ਲੈਵਲ ਤੇ ਕਿਹੜੇ ਨੇ, ਪ੍ਰਾਇੋਰਟੀ ਵੀ ਜ਼ਰੂਰੀ ਹੁੰਦੀ ਹੈ।
ਨਹੀਂ, ਉਹਨਾਂ ਦਾ ਤਾਂ ਪ੍ਰਾਇੋਰਟੀ ਸੀ ਰਾਜੋਆਣਾ ਹੀ ਹੈ, ਉਹ ਤਾਂ ਕੋਈ।
ਨਹੀਂ ਨਹੀਂ ਉਹਨਾਂ ਉਹਨਾਂ ਨੇ ਇੱਕ ਡੈਫੀਨੇਸ਼ਨ ਦਿੱਤੀ, ਮੈਂ ਤੁਹਾਨੂੰ ਸ਼੍ਰੋਮਣੀ ਕਮੇਟੀ ਦੀ ਡੈਫੀਨੇਸ਼ਨ ਦੱਸ ਦਿੰਦਾ।
ਤੇ ਦੇਖੋ, ਮੈਂ
ਸ਼੍ਰੋਮਣੀ ਕਮੇਟੀ ਨਾਲ ਜਦੋਂ ਵੀ ਉਹ ਕਹਿੰਦੇ ਕਿ ਜਿਹੜੇ ਆਪਣੀ ਦਿੱਤੀ ਹੋਈ ਬਣਦੀ ਸਜ਼ਾ ਪੂਰੀ ਕਰ ਚੁੱਕੇ ਆ, ਜੋ ਲਿਸਟ ਜੋ ਨੌ ਮੈਂਬਰਾਂ ਦੀ ਦਿੱਤੀ ਸੀਗੀ, ਉਹ ਇਹ ਦਿੱਤੀ ਗਈ ਸੀਗੀ ਕਿ ਵੀ ਜਿਹੜੇ ਸਜ਼ਾ ਪੂਰੀ ਕਰ ਚੁੱਕੇ ਆ ਔਰ ਫਿਰ ਵੀ ਐਕਸਟੈਂਡ ਕੀਤੇ ਜਾ ਰਹੇ, ਉਹ ਬੰਦੀ ਸਿੰਘ ਉਹਨਾਂ ਸ਼੍ਰੋਮਣੀ ਕਮੇਟੀ ਉਹਨਾਂ ਨੂੰ ਕਹਿੰਦੀ ਹੈ।
ਐਗਜ਼ੈਕਟਲੀ your point, ਮੈਂ ਤੁਹਾਡੀ ਗੱਲ ਫੜ ਲਈ। ਹੁਣ ਇਹਨਾਂ ਦੀ ਸੱਤ ਸਾਲ ਸਜ਼ਾ ਸੀ, ਦਸ ਮਹੀਨੇ ਪਲੱਸ ਕੱਟ ਕੇ ਆਏ ਨੇ, ਇਹਦੀ ਡਿਟੇਲ ਉਹਨਾਂ ਕੋਲ ਹੈ ਹੀ ਨਹੀਂ, ਤੇ ਤੁਸੀਂ ਇਹਦੇ ਬਾਰੇ ਕੀ ਕਹੋਗੇ?
ਬਿਲਕੁਲ ਬਿਲਕੁਲ।
ਇਹਦੇ ਨਾਲ ਅਮਰਿੰਦਰ ਹੋ ਗਿਆ, ਇਹ ਮਨਪ੍ਰੀਤ ਮਣੀ ਜਿਹੜੇ ਨਾਲ ਦੇ ਮੁਕੱਦਮੇਵਾਰ ਇਹਨਾਂ ਦੇ ਹੈਗੇ ਨੇ, ਕੋ ਅਕਿਊਜ਼ਡ ਬੰਦੇ ਜਿਹੜੇ ਮੰਨੇ ਜਾਂਦੇ ਆ ਕੋਰਟ ਵੱਲੋਂ ਦੀ, ਉਹਨਾਂ ਦੀ ਸਜ਼ਾ ਵੀ ਪੂਰੀ ਹੈ। ਹੁਣ ਮੈਂ ਮੀਡੀਆ 'ਚ ਕਹਿ ਰਿਹਾ ਵੀ ਇਹ ਦੋ ਬੰਦਿਆਂ ਦਾ ਪੰਜਾਬ ਤੇ ਨੇ, ਇਹ ਦੋਨੋਂ ਬੰਦੇ ਦਿੱਲੀ ਹੈ, ਇੱਕ ਮੰਡੋਲੀ ਬੰਦ ਹੈ, ਇੱਕ ਤਿਹਾੜ ਜੇਲ੍ਹ ਬੰਦ ਹੈ। ਮੈਂ ਕਹਿ ਰਿਹਾ ਵੀ ਦਿੱਲੀ ਕਮੇਟੀ ਨਹੀਂ ਅਗਰ ਤੁਸੀਂ ਕੰਮ ਕਰ ਰਹੇ, ਤੁਸੀਂ ਐਸਜੀਪੀਸੀ ਕੰਮ ਕਰ ਲਵੇ ਇਹਦੇ ਉੱਤੇ, ਅਸੀਂ ਮਨਾ ਥੋੜੀ ਕੀਤਾ। ਅਸੀਂ ਤੇ ਉਹ ਚੀਜ਼ ਕੱਢ ਕੱਢ ਕੇ ਲੈ ਕੇ ਆ ਰਹੇ ਹਾਂ ਵੀ ਜਿਹੜੀਆਂ ਇਹ ਜਿਸ ਬੰਦੇ ਨੂੰ ਮੈਨੂੰ ਨਹੀਂ ਪਤਾ ਐਸਜੀਪੀਸੀ ਕੋਲ ਕਿਹੜੀ ਲਿਸਟ ਹੈ, ਸਾਨੂੰ ਇਹ ਸਮਝ ਆਇਆ ਹੈ, ਸਾਨੂੰ ਇਸ ਗੱਲ ਦਾ ਅਫਸੋਸ ਵੀ ਹੈ ਕਿ ਉਹਨਾਂ ਕੋਲ ਭਾਈ RAVIPAL SINGH ਦੀ ਡਿਟੇਲ ਹੀ ਨਹੀਂ ਹੈਗੀ। ਸਭ ਤੋਂ ਵੱਡੀ ਜਿਹੜੀ ਅਫਸੋਸ ਵਾਲੀ ਗੱਲ ਐ ਸੀਗੀ ਸਾਡੇ ਵਾਸਤੇ।
आप सर इसको लेकर एसजीपीसी से मुलाकात करेंगे कि ये बंदी सिख हैं, ये जेलों में बंद हैं?
देखिए, हमारे हिसाब से अगर अब हम हमारी बात करेंगे, जो पंथक सोच लेके चलते हैं या पंथक दायरे में ही काम करते हैं, तो हमारे हमारे हिसाब से जत्थेदार जो अकाल तख्त का है वो जगतार सिंह हवारा जी हैं, वो कार्यकारी जत्थेदार हैं। कार्यकारी जत्थेदार जो सा है वो एक्टिंग जत्थेदार है, वो उसको परफॉर्म करने के लिए, ड्यूटीज अपनी परफॉर्म करने के लिए जत्थेदार से बात करनी चाहिए, यानी कि उसको जगतार सिंह हवारा जी से, गड़गज जी को बात करनी चाहिए अगर इसको स्मूथली इसको परफॉर्म करना है। और जगतार सिंह हवारा जत्थेदार जी जो है, उनसे ज़्यादा आपको इस पूरे सिख बंदी की लिस्ट कोई नहीं दे सकता कि कितने बंदी सिंह जेलों में बंद हैं, क्योंकि उनके पास ਹਰ ਜਗ੍ਹਾ ਸੇ ਹਰ ਬੰਦੀ ਸਿੰਘ ਤੋਂ ਲੈਟਰ ਆਂਦੀ ਹੈ ਕਿ ਸਾਡੀ ਪੈਰਵੀ ਕੀਤੀ ਜਾਵੇ, ਸਾਨੂੰ ਛੁਡਾਇਆ ਜਾਵੇ, ਕਿਉਂਕਿ ਕੋਈ ਵੀ ਐਨ ਜੀ ਓ, ਕੋਈ ਵੀ ਕਮੇਟੀ ਸਾਡੀ ਹੈਲਪ ਨਹੀਂ ਕਰ ਰਹੀ। ਪਰ ਹੁਣ ਜਦ ਭਾਈ ਸਾਹਿਬ ਨੇ ਇਨੀਸ਼ੀਏਟਿਵ ਲੈ ਕੇ ਗੱਲ ਕੀਤੀ ਤੇ ਮੈਂ ਬੜਾ ਇਸ ਗੱਲ ਦਾ ਥੈਂਕਫੁਲ ਵੀ ਹੈਗਾ ਦਿੱਲੀ ਕਮੇਟੀ ਦਾ ਕਿ ਐਟਲੀਸਟ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਘੱਟੋ ਘੱਟ ਜਥੇਦਾਰ ਤੇ ਮੰਨਦੀ ਹੈ ਅਕਾਲ ਤਖਤ ਦਾ, ਜਿਨ੍ਹਾਂ ਨੇ ਇਹਨਾਂ ਦੀ ਗੱਲ ਸੁਣ ਕੇ ਭਾਈ RAVIPAL SINGH ਨੂੰ ਛੁਡਾਇਆ। ਤੇ ਹਾਲੇ ਦੁਬਾਰਾ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਕਿਹਾ ਸੀ ਤੁਹਾਡੇ ਅਸੀਂ ਤਿੰਨ ਸਿੰਘ ਜਿਨ੍ਹਾਂ ਦੀ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਅਸੀਂ ਉਹਨਾਂ ਨੂੰ ਵੀ ਛੁਡਾਵਾਂਗੇ। ਸਾਨੂੰ ਇਹ ਨਹੀਂ ਚਾਹੀਦਾ ਕਿ ਸੀਟ ਤੇ ਕੌਣ ਬੈਠਾ ਹੈ, ਸਾਨੂੰ ਇਹ ਚਾਹੀਦਾ ਕਿ ਸਾਡੇ ਲਈ ਕੌਮ ਲਈ ਕੰਮ ਕੌਣ ਕਰ ਰਿਹਾ ਹੈ। ਅੱਜ ਉਹ ਕੰਮ ਕਰ ਰਹੇ ਤੇ ਅਸੀਂ ਆਪਣੇ ਬੰਦੀ ਸਿੰਘ ਛੁਡਾ ਸਕਦੇ ਹਾਂ।
RAVIPAL SINGH ਜੀ, ਤਕਰੀਬਨ ਅੱਠ ਸਾਲ ਤੁਸੀਂ ਜੇਲ੍ਹ 'ਚ ਬਿਤਾਏ ਨੇ, ਪਿਛਲੇ ਕੁਝ ਦਿਨਾਂ ਤੋਂ ਤੁਸੀਂ ਬਾਹਰ ਆਏ ਹੋ, ਮੇਰੇ ਨਾਲ ਇੰਟਰਵਿਊ ਹੋਇਆ, ਤੁਸੀਂ ਪ੍ਰੈਸ ਕਾਨਫਰੰਸ ਕਰਦੇ ਹੋ, ਲੀਡਰਾਂ ਦੇ ਰੰਗ ਵੀ ਦੇਖ ਲਏ, ਆਪਣੇ ਸੋ ਕਾਲਡ ਜਥੇਦਾਰਾਂ ਦੇ ਰੰਗ ਵੀ ਦੇਖ ਲਏ, ਤੁਹਾਡਾ ਕੀ ਪੱਖ ਹੈ, ਤੁਸੀਂ ਕੀ ਮਹਿਸੂਸ ਕਰ ਰਹੇ ਹੋ? ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਤੋਂ ਪਹਿਲੇ ਕਿਸੇ ਬੰਦੀ ਸਿੰਘ ਨੇ ਇਹ ਪ੍ਰੈਸ ਕਾਨਫਰੰਸ ਕੀਤੀ ਹੋਵੇ।
ਬਸ ਜੀ ਇਹ,
ਮੈਂ ਇਸ ਕਰਕੇ ਤੁਹਾਡਾ ਪੱਖ ਜਾਣਨਾ ਚਾਹੁੰਦਾ ਕਿ ਮੀਡੀਆ ਦੇ ਸਾਹਮਣੇ ਅੱਜ ਬੈਠੇ ਹੋ, ਕੀ ਕਹੋ?
ਹਾਂਜੀ, ਇਹੀ ਬਸ ਪੱਖ ਰੱਖਣਾ ਸੀਗਾ ਵੀ ਜੋ ਬੰਦੀ ਸਿੰਘਾਂ ਦੀ ਹੈ ਵੀ ਕੌਮ ਨੂੰ ਇਕਜੁੱਟ ਕਰੋ, ਇਕੱਠੇ ਹੋਵੋ ਕੌਮ ਨੂੰ, ਇਹ- ਇਹੀ ਮੈਸੇਜ ਆ।
ਲੀਡਰਾਂ ਦਾ ਰਵੱਈਆ ਕੀ ਹੋ ਜਾਂਦਾ?
ਲੀਡਰਾਂ ਦਾ ਰਵੱਈਆ ਬਸ ਉਹੀ ਆ ਜੋ ਪਹਿਲਾਂ ਵਾਲਾ ਸੀਗਾ, ਜੋ ਪਹਿਲਾਂ ਸ਼ੁਰੂ ਤੋਂ ਹੀ ਦਿਖਦਾ ਆ ਰਿਹਾ।